ਖਬਰ ਆ ਰਹੀ ਹੈ ਕਿ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ ਅਠਾਰਾਂ ਸਤੰਬਰ ਤੋਂ ਬਾਅਦ। ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ਼ਤਾਬਦੀ ਸਮਾਗਮ ਤੋਂ ਬਾਅਦ, ਕਿਉਂਕਿ ਸ਼੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਸ਼ਤਾਬਦੀ ਸਮਾਗਮ ਹੋਣੇ ਆ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਉੱਥੇ ਜਿਹੜੀ ਕਾਰ ਸੇਵਾ ਚੱਲ ਰਹੀ ਹੈ, ਤਿਆਰੀਆਂ ਚੱਲ ਰਹੀਆਂ ਨੇ, ਕਿਉਂਕਿ ਸ਼ਤਾਬਦੀ ਸਮਾਗਮ ਹੈ। ਤੇ ਉਸ ਤੋਂ ਬਾਅਦ ਹੁਣ ਜਿਹੜਾ ਆ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ਼੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਸ ਤੋਂ ਬਾਅਦ ਵੱਡੇ ਫੈਸਲੇ ਲਏ ਜਾਣਗੇ। ਸੁਖਬੀਰ ਬਾਦਲ ਨੂੰ, ਜਿਹਨੂੰ ਤਨਖਾਹੀਆ ਸੁਖਬੀਰ ਬਾਦਲ ਹੈ, ਉਹਦੀ ਕਿੰਨੀ ਤਨਖਾਹ ਹੋਏਗੀ ਇਹ ਵੀ ਡਿਸਾਈਡ ਹੋਏਗਾ। ਔਰ ਇਸ ਤੋਂ ਇਲਾਵਾ ਜਿਹੜੇ ਬਾਕੀ ਮੰਤਰੀ ਹੈ, ਕਿਉਂਕਿ ਅੱਜ ਉੱਥੇ ਬੀਬੀ ਜਗੀਰ ਕੌਰ ਵੀ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ ਆ। ਇੱਕ ਇੱਕ ਕਰਕੇ ਸਾਰੇ ਵਜ਼ੀਰ ਜਿਹੜੇ ਤਤਕਾਲੀ ਵਜ਼ੀਰ ਸੀਗੇ ਸੁਖਬੀਰ ਬਾਦਲ ਦੀ ਸਰਕਾਰ ਦੇ ਟਾਈਮ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਜਿਹੜੀਆਂ ਬੇਅਦਬੀਆਂ, ਵਿਪੱਤੀਆਂ ਤੇ ਬੜੇ ਸਿੱਖ ਕੌਮ ਦੇ ਲਈ ਕੋਝੇ ਫੈਸਲੇ ਲਏ ਗਏ, ਉਹਨਾਂ ਸਾਰਿਆਂ ਦੇ ਉੱਤੇ ਵਜ਼ੀਰਾਂ ਸਮੇਤ ਸੁਖਬੀਰ ਬਾਦਲ ਨੇ ਸਪਸ਼ਟੀਕਰਨ ਦਿੱਤਾ। ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਲਾਇਆ ਗਿਆ। ਤੇ ਹੁਣ ਗੱਲ ਇਹ ਆ ਕਿ ਜਿਹੜੇ ਆ ਨਵੀਆਂ ਸਪਸ਼ਟੀਕਰਨ ਦੇ ਰਹੇ ਨੇ, ਇਹਨਾਂ ਨੂੰ ਕੀ ਲੱਗਦਾ ਕਿ ਇਹ ਵੀ ਤਨਖਾਹੀਆ ਲੱਗਣਗੇ? ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਅਠਾਰਾਂ ਸਤੰਬਰ ਤੋਂ ਬਾਅਦ ਹੋਏਗੀ, ਕਿਉਂਕਿ ਸ਼ਤਾਬਦੀ ਸਮਾਗਮ ਹੈ। ਉਹ ਤੋਂ ਬਾਅਦ ਇਕੱਤਰਤਾ ਹੋਣ ਤੋਂ ਬਾਅਦ ਨਾਲ ਹੀ ਨਾਲ ਇਹਦੇ ਉੱਤੇ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਖਬਰ ਪੰਜਾਬ ਦੇ ਲਈ, ਜਿਹਨੂੰ ਪੰਜਾਬ ਉਡੀਕ ਰਿਹਾ ਸੀਗਾ। ਕਈ ਸਰਕਾਰਾਂ ਇਸ ਮੁੱਦੇ ਦੇ ਉੱਤੇ ਬਣੀਆਂ, ਕਈ ਵਿਗੜੀਆਂ, ਕਿਉਂਕਿ ਤਿੰਨ ਸਰਕਾਰਾਂ ਲਗਭਗ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਤੇ ਹੁਣ ਸ੍ਰੀ ਅਕਾਲ ਤਖਤ ਸਾਹਿਬ, ਸਿੱਖਾਂ ਦਾ ਸਿਰਮੌਰ ਤਖਤ, ਉਹਨਾਂ ਨੇ ਇੱਕ ਵਾਰ ਫਿਰ ਤੋਂ ਇਕੱਤਰਤਾ, ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ ਤੇ ਉਸ ਵਿੱਚ ਵੱਡੇ ਫੈਸਲੇ ਲਏ ਜਾਣਗੇ ਕਿ ਕਿਹਨੂੰ ਕਿਵੇਂ ਕਿਸ ਤਰੀਕੇ ਨਾਲ। ਤੇ ਸੁਖਬੀਰ ਬਾਦਲ ਜਿਹੜੇ ਪਹਿਲਾਂ ਤੋਂ ਤਨਖਾਹੀਆ ਨੇ, ਕਿੰਨੀ ਤਨਖਾਹ ਲਾਉਣੀ ਆ, ਇਹ ਵੀ ਜਿਹੜਾ ਦੇਖਿਆ ਜਾਏਗਾ ਕਿ ਸੁਖਬੀਰ ਬਾਦਲ ਦੀ ਤਨਖਾਹ ਕਿੰਨੀ ਹੋਏਗੀ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡੀ ਖਬਰ ਹੈ, ਪੰਜਾਬ ਲਈ ਬਹੁਤ ਵੱਡੀ ਖਬਰ ਹੈ। ਪੰਜਾਬ ਦੇ ਜੇ ਆਲੇ ਦੁਆਲੇ ਦੀ ਗੱਲ ਕੀਤੀ ਜਾਵੇ, ਕਿਉਂਕਿ ਜਿਹੜੇ ਸਿੱਖ ਪੂਰੀ ਦੁਨੀਆ 'ਚ ਰਹਿੰਦੇ ਨੇ, ਉਹਨਾਂ ਦੇ ਲਈ ਬਹੁਤ ਵੱਡੀ ਖਬਰ ਹੈ ਕਿ ਅਠਾਰਾਂ ਸਤੰਬਰ ਤੋਂ ਬਾਅਦ ਸ੍ਰੀ ਗੋਇੰਦਵਾਲ ਸਾਹਿਬ ਸ਼ਤਾਬਦੀ ਸਮਾਗਮ ਹੈ, ਇਸ ਕਰਕੇ ਅਠਾਰਾਂ ਸਤੰਬਰ ਤੋਂ ਬਾਅਦ ਕਿਹਾ ਆ ਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਹਦੇ ਵਿੱਚ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਤੇ ਅਹਿਮ ਖਬਰ ਪੰਜਾਬ ਦੀ ਸਿਆਸਤ, ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਸਿਰਮੌਰ ਤਖਤ ਹੈ ਸ੍ਰੀ ਅਕਾਲ ਤਖਤ ਸਾਹਿਬ, ਉਸ ਤੋਂ ਵੱਡੇ ਫੈਸਲੇ ਲਏ ਜਾਣਗੇ। ਸੋ ਫਿਲਹਾਲ ਦੇਖਿਆ ਜਾਵੇ ਕੀ ਫੈਸਲਾ ਹੋਏਗਾ, ਕਿਵੇਂ ਹੋਏਗਾ, ਸੁਖਬੀਰ ਬਾਦਲ ਦੀ ਤਨਖਾਹ ਕਿੰਨੀ ਹੋਏਗੀ, ਕਿਹੜੇ ਤਤਕਾਲੀ ਵਜ਼ੀਰ ਜਿਹੜੇ ਨੇ ਉਹਨਾਂ ਨੂੰ ਤਨਖਾਹੀਆ ਲਾਉਣਾ, ਇਹਦੇ ਸਭ ਕੋ ਹਿੱਸੇ ਦੇ ਉੱਤੇ ਜਿਹੜਾ ਆ ਚਰਚਾ ਹੋ ਸਕਦੀ ਹੈ। ਸੋ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀ ਜਿਹੜੇ ਨੇ, ਉਹਨਾਂ ਨੇ ਕਹਿ ਦਿੱਤਾ ਕਿ ਅਠਾਰਾਂ ਸਤੰਬਰ ਤੋਂ ਬਾਅਦ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੱਦੀ ਜਾਏਗੀ। ਯੈਸ, ਤਿਆਰੀਆਂ ਚੱਲ ਰਹੀਆਂ ਨੇ ਕਿਉਂਕਿ ਸ਼ਤਾਬਦੀ ਸਮਾਗਮ ਹੈ ਤੇ ਉਸ ਤੋਂ ਬਾਅਦ ਹੁਣ ਜਿਹੜਾ ਆ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਸ ਤੋਂ ਬਾਅਦ ਵੱਡੇ ਫੈਸਲੇ ਲਏ ਜਾਣਗੇ। ਸੁਖਬੀਰ ਬਾਦਲ ਨੂੰ, ਜਿਹਨੂੰ ਤਨਖਾਹੀਆ ਸੁਖਬੀਰ ਬਾਦਲ ਹੈ, ਉਹਦੀ ਕਿੰਨੀ ਤਨਖਾਹ ਹੋਏਗੀ ਇਹ ਵੀ ਡਿਸਾਈਡ ਹੋਏਗਾ। ਔਰ ਇਸ ਤੋਂ ਇਲਾਵਾ ਜਿਹੜੇ ਬਾਕੀ ਮੰਤਰੀ ਹੈ, ਕਿਉਂਕਿ ਅੱਜ ਉੱਥੇ ਬੀਬੀ ਜਗੀਰ ਕੌਰ ਵੀ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ ਆ। ਇੱਕ ਇੱਕ ਕਰਕੇ ਸਾਰੇ ਵਜ਼ੀਰ ਜਿਹੜੇ ਤਤਕਾਲੀ ਵਜ਼ੀਰ ਸੀਗੇ ਸੁਖਬੀਰ ਬਾਦਲ ਦੀ ਸਰਕਾਰ ਦੇ ਟਾਈਮ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਜਿਹੜੀਆਂ ਬੇਅਦਬੀਆਂ, ਵਿਪੱਤੀਆਂ ਤੇ ਬੜੇ ਸਿੱਖ ਕੌਮ ਦੇ ਲਈ ਕੋਝੇ ਫੈਸਲੇ ਲਏ ਗਏ, ਉਹਨਾਂ ਸਾਰਿਆਂ ਦੇ ਉੱਤੇ ਵਜ਼ੀਰਾਂ ਸਮੇਤ ਸੁਖਬੀਰ ਬਾਦਲ ਨੇ ਸਪਸ਼ਟੀਕਰਨ ਦਿੱਤਾ। ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਲਾਇਆ ਗਿਆ। ਤੇ ਹੁਣ ਗੱਲ ਇਹ ਆ ਕਿ ਜਿਹੜੇ ਆ ਨਵੀਆਂ ਸਪਸ਼ਟੀਕਰਨ ਦੇ ਰਹੇ ਨੇ, ਇਹਨਾਂ ਨੂੰ ਕੀ ਲੱਗਦਾ ਕਿ ਇਹ ਵੀ ਤਨਖਾਹੀਆ ਲੱਗਣਗੇ? ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਅਠਾਰਾਂ ਸਤੰਬਰ ਤੋਂ ਬਾਅਦ ਹੋਏਗੀ, ਕਿਉਂਕਿ ਸ਼ਤਾਬਦੀ ਸਮਾਗਮ ਹੈ। ਉਹ ਤੋਂ ਬਾਅਦ ਇਕੱਤਰਤਾ ਹੋਣ ਤੋਂ ਬਾਅਦ ਨਾਲ ਹੀ ਨਾਲ ਇਹਦੇ ਉੱਤੇ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਖਬਰ ਪੰਜਾਬ ਦੇ ਲਈ, ਜਿਹਨੂੰ ਪੰਜਾਬ ਉਡੀਕ ਰਿਹਾ ਸੀਗਾ। ਕਈ ਸਰਕਾਰਾਂ ਇਸ ਮੁੱਦੇ ਦੇ ਉੱਤੇ ਬਣੀਆਂ, ਕਈ ਵਿਗੜੀਆਂ, ਕਿਉਂਕਿ ਤਿੰਨ ਸਰਕਾਰਾਂ ਲਗਭਗ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਤੇ ਹੁਣ ਸ੍ਰੀ ਅਕਾਲ ਤਖਤ ਸਾਹਿਬ, ਸਿੱਖਾਂ ਦਾ ਸਿਰਮੌਰ ਤਖਤ, ਉਹਨਾਂ ਨੇ ਇੱਕ ਵਾਰ ਫਿਰ ਤੋਂ ਇਕੱਤਰਤਾ, ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ ਤੇ ਉਸ ਵਿੱਚ ਵੱਡੇ ਫੈਸਲੇ ਲਏ ਜਾਣਗੇ ਕਿ ਕਿਹਨੂੰ ਕਿਵੇਂ ਕਿਸ ਤਰੀਕੇ ਨਾਲ। ਤੇ ਸੁਖਬੀਰ ਬਾਦਲ ਜਿਹੜੇ ਪਹਿਲਾਂ ਤੋਂ ਤਨਖਾਹੀਆ ਨੇ, ਕਿੰਨੀ ਤਨਖਾਹ ਲਾਉਣੀ ਆ, ਇਹ ਵੀ ਜਿਹੜਾ ਦੇਖਿਆ ਜਾਏਗਾ ਕਿ ਸੁਖਬੀਰ ਬਾਦਲ ਦੀ ਤਨਖਾਹ ਕਿੰਨੀ ਹੋਏਗੀ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡੀ ਖਬਰ ਹੈ, ਪੰਜਾਬ ਲਈ ਬਹੁਤ ਵੱਡੀ ਖਬਰ ਹੈ। ਪੰਜਾਬ ਦੇ ਜੇ ਆਲੇ ਦੁਆਲੇ ਦੀ ਗੱਲ ਕੀਤੀ ਜਾਵੇ, ਕਿਉਂਕਿ ਜਿਹੜੇ ਸਿੱਖ ਪੂਰੀ ਦੁਨੀਆ 'ਚ ਰਹਿੰਦੇ ਨੇ, ਉਹਨਾਂ ਦੇ ਲਈ ਬਹੁਤ ਵੱਡੀ ਖਬਰ ਹੈ ਕਿ ਅਠਾਰਾਂ ਸਤੰਬਰ ਤੋਂ ਬਾਅਦ ਸ੍ਰੀ ਗੋਇੰਦਵਾਲ ਸਾਹਿਬ ਸ਼ਤਾਬਦੀ ਸਮਾਗਮ ਹੈ, ਇਸ ਕਰਕੇ ਅਠਾਰਾਂ ਸਤੰਬਰ ਤੋਂ ਬਾਅਦ ਕਿਹਾ ਆ ਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਹਦੇ ਵਿੱਚ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਤੇ ਅਹਿਮ ਖਬਰ ਪੰਜਾਬ ਦੀ ਸਿਆਸਤ, ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਸਿਰਮੌਰ ਤਖਤ ਹੈ ਸ੍ਰੀ ਅਕਾਲ ਤਖਤ ਸਾਹਿਬ, ਉਸ ਤੋਂ ਵੱਡੇ ਫੈਸਲੇ ਲਏ ਜਾਣਗੇ। ਸੋ ਫਿਲਹਾਲ ਦੇ ਤਿਆਰੀਆਂ ਚੱਲ ਰਹੀਆਂ ਨੇ ਕਿਉਂਕਿ ਸ਼ਤਾਬਦੀ ਸਮਾਗਮ ਹੈ ਤੇ ਉਸ ਤੋਂ ਬਾਅਦ ਹੁਣ ਜਿਹੜਾ ਆ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਸ ਤੋਂ ਬਾਅਦ ਵੱਡੇ ਫੈਸਲੇ ਲਏ ਜਾਣਗੇ। ਸੁਖਬੀਰ ਬਾਦਲ ਨੂੰ, ਜਿਹਨੂੰ ਤਨਖਾਹੀਆ ਸੁਖਬੀਰ ਬਾਦਲ ਹੈ, ਉਹਦੀ ਕਿੰਨੀ ਤਨਖਾਹ ਹੋਏਗੀ ਇਹ ਵੀ ਡਿਸਾਈਡ ਹੋਏਗਾ। ਔਰ ਇਸ ਤੋਂ ਇਲਾਵਾ ਜਿਹੜੇ ਬਾਕੀ ਮੰਤਰੀ ਹੈ, ਕਿਉਂਕਿ ਅੱਜ ਉੱਥੇ ਬੀਬੀ ਜਗੀਰ ਕੌਰ ਵੀ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ ਆ। ਇੱਕ ਇੱਕ ਕਰਕੇ ਸਾਰੇ ਵਜ਼ੀਰ ਜਿਹੜੇ ਤਤਕਾਲੀ ਵਜ਼ੀਰ ਸੀਗੇ ਸੁਖਬੀਰ ਬਾਦਲ ਦੀ ਸਰਕਾਰ ਦੇ ਟਾਈਮ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਜਿਹੜੀਆਂ ਬੇਅਦਬੀਆਂ, ਵਿਪੱਤੀਆਂ ਤੇ ਬੜੇ ਸਿੱਖ ਕੌਮ ਦੇ ਲਈ ਕੋਝੇ ਫੈਸਲੇ ਲਏ ਗਏ, ਉਹਨਾਂ ਸਾਰਿਆਂ ਦੇ ਉੱਤੇ ਵਜ਼ੀਰਾਂ ਸਮੇਤ ਸੁਖਬੀਰ ਬਾਦਲ ਨੇ ਸਪਸ਼ਟੀਕਰਨ ਦਿੱਤਾ। ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਲਾਇਆ ਗਿਆ। ਤੇ ਹੁਣ ਗੱਲ ਇਹ ਆ ਕਿ ਜਿਹੜੇ ਆ ਨਵੀਆਂ ਸਪਸ਼ਟੀਕਰਨ ਦੇ ਰਹੇ ਨੇ, ਇਹਨਾਂ ਨੂੰ ਕੀ ਲੱਗਦਾ ਕਿ ਇਹ ਵੀ ਤਨਖਾਹੀਆ ਲੱਗਣਗੇ? ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਅਠਾਰਾਂ ਸਤੰਬਰ ਤੋਂ ਬਾਅਦ ਹੋਏਗੀ, ਕਿਉਂਕਿ ਸ਼ਤਾਬਦੀ ਸਮਾਗਮ ਹੈ। ਉਹ ਤੋਂ ਬਾਅਦ ਇਕੱਤਰਤਾ ਹੋਣ ਤੋਂ ਬਾਅਦ ਨਾਲ ਹੀ ਨਾਲ ਇਹਦੇ ਉੱਤੇ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਖਬਰ ਪੰਜਾਬ ਦੇ ਲਈ, ਜਿਹਨੂੰ ਪੰਜਾਬ ਉਡੀਕ ਰਿਹਾ ਸੀਗਾ। ਕਈ ਸਰਕਾਰਾਂ ਇਸ ਮੁੱਦੇ ਦੇ ਉੱਤੇ ਬਣੀਆਂ, ਕਈ ਵਿਗੜੀਆਂ, ਕਿਉਂਕਿ ਤਿੰਨ ਸਰਕਾਰਾਂ ਲਗਭਗ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਤੇ ਹੁਣ ਸ੍ਰੀ ਅਕਾਲ ਤਖਤ ਸਾਹਿਬ, ਸਿੱਖਾਂ ਦਾ ਸਿਰਮੌਰ ਤਖਤ, ਉਹਨਾਂ ਨੇ ਇੱਕ ਵਾਰ ਫਿਰ ਤੋਂ ਇਕੱਤਰਤਾ, ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ ਤੇ ਉਸ ਵਿੱਚ ਵੱਡੇ ਫੈਸਲੇ ਲਏ ਜਾਣਗੇ ਕਿ ਕਿਹਨੂੰ ਕਿਵੇਂ ਕਿਸ ਤਰੀਕੇ ਨਾਲ, ਤੇ ਸੁਖਬੀਰ ਬਾਦਲ ਜਿਹੜੇ ਪਹਿਲਾਂ ਤੋਂ ਤਨਖਾਹੀਆ ਨੇ, ਕਿੰਨੀ ਤਨਖਾਹ ਲਾਉਣੀ ਆ, ਇਹ ਵੀ ਜਿਹੜਾ ਦੇਖਿਆ ਜਾਏਗਾ ਕਿ ਸੁਖਬੀਰ ਬਾਦਲ ਦੀ ਤਨਖਾਹ ਕਿੰਨੀ ਹੋਏਗੀ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡੀ ਖਬਰ ਹੈ, ਪੰਜਾਬ ਲਈ ਬਹੁਤ ਵੱਡੀ ਖਬਰ ਹੈ। ਪੰਜਾਬ ਦੇ ਜੇ ਆਲੇ ਦੁਆਲੇ ਦੀ ਗੱਲ ਕੀਤੀ ਜਾਵੇ, ਕਿਉਂਕਿ ਜਿਹੜੇ ਸਿੱਖ ਪੂਰੀ ਦੁਨੀਆ 'ਚ ਰਹਿੰਦੇ ਨੇ ਉਹਨਾਂ ਦੇ ਲਈ ਬਹੁਤ ਵੱਡੀ ਖਬਰ ਹੈ ਕਿ ਅਠਾਰਾਂ ਸਤੰਬਰ ਤੋਂ ਬਾਅਦ ਸ੍ਰੀ ਗੋਇੰਦਵਾਲ ਸਾਹਿਬ ਸ਼ਤਾਬਦੀ ਸਮਾਗਮ ਹੈ, ਇਸ ਕਰਕੇ ਅਠਾਰਾਂ ਸਤੰਬਰ ਤੋਂ ਬਾਅਦ ਕਿਹਾ ਆ ਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਹਦੇ ਵਿੱਚ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਤੇ ਅਹਿਮ ਖਬਰ ਪੰਜਾਬ ਦੀ ਸਿਆਸਤ, ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਸਿਰਮੌਰ ਤਖਤ ਹੈ ਸ੍ਰੀ ਅਕਾਲ ਤਖਤ ਸਾਹਿਬ, ਉਸ ਤੋਂ ਵੱਡੇ ਫੈਸਲੇ ਲਏ ਜਾਣਗੇ। ਸੋ ਫਿਲਹਾਲ ਦੇ ਤਿਆਰੀਆਂ ਚੱਲ ਰਹੀਆਂ ਨੇ ਕਿਉਂਕਿ ਸ਼ਤਾਬਦੀ ਸਮਾਗਮ ਹੈ ਤੇ ਉਸ ਤੋਂ ਬਾਅਦ ਹੁਣ ਜਿਹੜਾ ਆ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਸ ਤੋਂ ਬਾਅਦ ਵੱਡੇ ਫੈਸਲੇ ਲਏ ਜਾਣਗੇ। ਸੁਖਬੀਰ ਬਾਦਲ ਨੂੰ, ਜਿਹਨੂੰ ਤਨਖਾਹੀਆ ਸੁਖਬੀਰ ਬਾਦਲ ਹੈ, ਉਹਦੀ ਕਿੰਨੀ ਤਨਖਾਹ ਹੋਏਗੀ ਇਹ ਵੀ ਡਿਸਾਈਡ ਹੋਏਗਾ। ਔਰ ਇਸ ਤੋਂ ਇਲਾਵਾ ਜਿਹੜੇ ਬਾਕੀ ਮੰਤਰੀ ਹੈ, ਕਿਉਂਕਿ ਅੱਜ ਉੱਥੇ ਬੀਬੀ ਜਗੀਰ ਕੌਰ ਵੀ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ ਆ। ਇੱਕ ਇੱਕ ਕਰਕੇ ਸਾਰੇ ਵਜ਼ੀਰ ਜਿਹੜੇ ਤਤਕਾਲੀ ਵਜ਼ੀਰ ਸੀਗੇ ਸੁਖਬੀਰ ਬਾਦਲ ਦੀ ਸਰਕਾਰ ਦੇ ਟਾਈਮ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਜਿਹੜੀਆਂ ਬੇਅਦਬੀਆਂ, ਵਿਪੱਤੀਆਂ ਤੇ ਬੜੇ ਸਿੱਖ ਕੌਮ ਦੇ ਲਈ ਕੋਝੇ ਫੈਸਲੇ ਲਏ ਗਏ, ਉਹਨਾਂ ਸਾਰਿਆਂ ਦੇ ਉੱਤੇ ਵਜ਼ੀਰਾਂ ਸਮੇਤ ਸੁਖਬੀਰ ਬਾਦਲ ਨੇ ਸਪਸ਼ਟੀਕਰਨ ਦਿੱਤਾ। ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਲਾਇਆ ਗਿਆ। ਤੇ ਹੁਣ ਗੱਲ ਇਹ ਆ ਕਿ ਜਿਹੜੇ ਆ ਨਵੀਆਂ ਸਪਸ਼ਟੀਕਰਨ ਦੇ ਰਹੇ ਨੇ, ਇਹਨਾਂ ਨੂੰ ਕੀ ਲੱਗਦਾ ਕਿ ਇਹ ਵੀ ਤਨਖਾਹੀਆ ਲੱਗਣਗੇ? ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਅਠਾਰਾਂ ਸਤੰਬਰ ਤੋਂ ਬਾਅਦ ਹੋਏਗੀ, ਕਿਉਂਕਿ ਸ਼ਤਾਬਦੀ ਸਮਾਗਮ ਹੈ, ਉਹ ਤੋਂ ਬਾਅਦ ਇਕੱਤਰਤਾ ਹੋਣ ਤੋਂ ਬਾਅਦ ਨਾਲ ਹੀ ਨਾਲ ਇਹਦੇ ਉੱਤੇ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਖਬਰ ਪੰਜਾਬ ਦੇ ਲਈ, ਜਿਹਨੂੰ ਪੰਜਾਬ ਉਡੀਕ ਰਿਹਾ ਸੀਗਾ। ਕਈ ਸਰਕਾਰਾਂ ਇਸ ਮੁੱਦੇ ਦੇ ਉੱਤੇ ਬਣੀਆਂ, ਕਈ ਵਿਗੜੀਆਂ, ਕਿਉਂਕਿ ਤਿੰਨ ਸਰਕਾਰਾਂ ਲਗਭਗ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਤੇ ਹੁਣ ਸ੍ਰੀ ਅਕਾਲ ਤਖਤ ਸਾਹਿਬ, ਸਿੱਖਾਂ ਦਾ ਸਿਰਮੌਰ ਤਖਤ, ਉਹਨਾਂ ਨੇ ਇੱਕ ਵਾਰ ਫਿਰ ਤੋਂ ਇਕੱਤਰਤਾ, ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ ਤੇ ਉਸ ਵਿੱਚ ਵੱਡੇ ਫੈਸਲੇ ਲਏ ਜਾਣਗੇ ਕਿ ਕਿਹਨੂੰ ਕਿਵੇਂ ਕਿਸ ਤਰੀਕੇ ਨਾਲ, ਤੇ ਸੁਖਬੀਰ ਬਾਦਲ ਜਿਹੜੇ ਪਹਿਲਾਂ ਤੋਂ ਤਨਖਾਹੀਆ ਨੇ, ਕਿੰਨੀ ਤਨਖਾਹ ਲਾਉਣੀ ਆ, ਇਹ ਵੀ ਜਿਹੜਾ ਦੇਖਿਆ ਜਾਏਗਾ ਕਿ ਸੁਖਬੀਰ ਬਾਦਲ ਦੀ ਤਨਖਾਹ ਕਿੰਨੀ ਹੋਏਗੀ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡੀ ਖਬਰ ਹੈ, ਪੰਜਾਬ ਲਈ ਬਹੁਤ ਵੱਡੀ ਖਬਰ ਹੈ। ਪੰਜਾਬ ਦੇ ਜੇ ਆਲੇ ਦੁਆਲੇ ਦੀ ਗੱਲ ਕੀਤੀ ਜਾਵੇ, ਕਿਉਂਕਿ ਜਿਹੜੇ ਸਿੱਖ ਪੂਰੀ ਦੁਨੀਆ 'ਚ ਰਹਿੰਦੇ ਨੇ ਉਹਨਾਂ ਦੇ ਲਈ ਬਹੁਤ ਵੱਡੀ ਖਬਰ ਹੈ ਕਿ ਅਠਾਰਾਂ ਸਤੰਬਰ ਤੋਂ ਬਾਅਦ ਸ੍ਰੀ ਗੋਇੰਦਵਾਲ ਸਾਹਿਬ ਸ਼ਤਾਬਦੀ ਸਮਾਗਮ ਹੈ, ਇਸ ਕਰਕੇ ਅਠਾਰਾਂ ਸਤੰਬਰ ਤੋਂ ਬਾਅਦ ਕਿਹਾ ਆ ਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਹਦੇ ਵਿੱਚ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਤੇ ਅਹਿਮ ਖਬਰ ਪੰਜਾਬ ਦੀ ਸਿਆਸਤ, ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਸਿਰਮੌਰ ਤਖਤ ਹੈ ਸ੍ਰੀ ਅਕਾਲ ਤਖਤ ਸਾਹਿਬ, ਉਸ ਤੋਂ ਵੱਡੇ ਫੈਸਲੇ ਲਏ ਜਾਣਗੇ। ਸੋ ਫਿਲਹਾਲ ਦੇ ਤਿਆਰੀਆਂ ਚੱਲ ਰਹੀਆਂ ਨੇ ਕਿਉਂਕਿ ਸ਼ਤਾਬਦੀ ਸਮਾਗਮ ਹੈ ਤੇ ਉਸ ਤੋਂ ਬਾਅਦ ਹੁਣ ਜਿਹੜਾ ਆ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖ਼ਤ ਸਾਹਿਬ ਹੋਏਗੀ ਤੇ ਉਸ ਤੋਂ ਬਾਅਦ ਵੱਡੇ ਫੈਸਲੇ ਲਏ ਜਾਣਗੇ। ਸੁਖਬੀਰ ਬਾਦਲ ਨੂੰ, ਜਿਹਨੂੰ ਤਨਖਾਹੀਆ ਸੁਖਬੀਰ ਬਾਦਲ ਹੈ, ਉਹਦੀ ਕਿੰਨੀ ਤਨਖਾਹ ਹੋਏਗੀ ਇਹ ਵੀ ਡਿਸਾਈਡ ਹੋਏਗਾ। ਔਰ ਇਸ ਤੋਂ ਇਲਾਵਾ ਜਿਹੜੇ ਬਾਕੀ ਮੰਤਰੀ ਹੈ, ਕਿਉਂਕਿ ਅੱਜ ਉੱਥੇ ਬੀਬੀ ਜਗੀਰ ਕੌਰ ਵੀ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ ਆ। ਇੱਕ ਇੱਕ ਕਰਕੇ ਸਾਰੇ ਵਜ਼ੀਰ ਜਿਹੜੇ ਤਤਕਾਲੀ ਵਜ਼ੀਰ ਸੀਗੇ ਸੁਖਬੀਰ ਬਾਦਲ ਦੀ ਸਰਕਾਰ ਦੇ ਟਾਈਮ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਜਿਹੜੀਆਂ ਬੇਅਦਬੀਆਂ, ਵਿਪੱਤੀਆਂ ਤੇ ਬੜੇ ਸਿੱਖ ਕੌਮ ਦੇ ਲਈ ਕੋਝੇ ਫੈਸਲੇ ਲਏ ਗਏ, ਉਹਨਾਂ ਸਾਰਿਆਂ ਦੇ ਉੱਤੇ ਵਜ਼ੀਰਾਂ ਸਮੇਤ ਸੁਖਬੀਰ ਬਾਦਲ ਨੇ ਸਪਸ਼ਟੀਕਰਨ ਦਿੱਤਾ। ਤੇ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਲਾਇਆ ਗਿਆ। ਤੇ ਹੁਣ ਗੱਲ ਇਹ ਆ ਕਿ ਜਿਹੜੇ ਆ ਨਵੀਆਂ ਸਪਸ਼ਟੀਕਰਨ ਦੇ ਰਹੇ ਨੇ, ਇਹਨਾਂ ਨੂੰ ਕੀ ਲੱਗਦਾ ਕਿ ਇਹ ਵੀ ਤਨਖਾਹੀਆ ਲੱਗਣਗੇ? ਔਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਅਠਾਰਾਂ ਸਤੰਬਰ ਤੋਂ ਬਾਅਦ ਹੋਏਗੀ, ਕਿਉਂਕਿ ਸ਼ਤਾਬਦੀ ਸਮਾਗਮ ਹੈ, ਉਹ ਤੋਂ ਬਾਅਦ ਇਕੱਤਰਤਾ ਹੋਣ ਤੋਂ ਬਾਅਦ ਨਾਲ ਹੀ ਨਾਲ ਇਹਦੇ ਉੱਤੇ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਖਬਰ ਪੰਜਾਬ ਦੇ ਲਈ, ਜਿਹਨੂੰ ਪੰਜਾਬ ਉਡੀਕ ਰਿਹਾ ਸੀਗਾ। ਕਈ ਸਰਕਾਰਾਂ ਇਸ ਮੁੱਦੇ ਦੇ ਉੱਤੇ ਬਣੀਆਂ, ਕਈ ਵਿਗੜੀਆਂ, ਕਿਉਂਕਿ ਤਿੰਨ ਸਰਕਾਰਾਂ ਲਗਭਗ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਤੇ ਹੁਣ ਸ੍ਰੀ ਅਕਾਲ ਤਖ਼ਤ ਸਾਹਿਬ, ਸਿੱਖਾਂ ਦਾ ਸਿਰਮੌਰ ਤਖਤ, ਉਹਨਾਂ ਨੇ ਇੱਕ ਵਾਰ ਫਿਰ ਤੋਂ ਇਕੱਤਰਤਾ, ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ ਤੇ ਉਸ ਵਿੱਚ ਵੱਡੇ ਫੈਸਲੇ ਲਏ ਜਾਣਗੇ ਕਿ ਕਿਹਨੂੰ ਕਿਵੇਂ ਕਿਸ ਤਰੀਕੇ ਨਾਲ। ਤੇ ਸੁਖਬੀਰ ਬਾਦਲ ਜਿਹੜੇ ਪਹਿਲਾਂ ਤੋਂ ਤਨਖਾਹੀਆ ਨੇ, ਕਿੰਨੀ ਤਨਖਾਹ ਲਾਉਣੀ ਆ ਇਹ ਵੀ ਜਿਹੜਾ ਦੇਖਿਆ ਜਾਏਗਾ ਕਿ ਸੁਖਬੀਰ ਬਾਦਲ ਦੀ ਤਨਖਾਹ ਕਿੰਨੀ ਹੋਏਗੀ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡੀ ਖਬਰ ਹੈ, ਪੰਜਾਬ ਲਈ ਬਹੁਤ ਵੱਡੀ ਖਬਰ ਹੈ। ਪੰਜਾਬ ਦੇ ਜੇ ਆਲੇ ਦੁਆਲੇ ਦੀ ਗੱਲ ਕੀਤੀ ਜਾਵੇ, ਕਿਉਂਕਿ ਜਿਹੜੇ ਸਿੱਖ ਪੂਰੀ ਦੁਨੀਆ 'ਚ ਰਹਿੰਦੇ ਨੇ ਉਹਨਾਂ ਦੇ ਲਈ ਬਹੁਤ ਵੱਡੀ ਖਬਰ ਹੈ ਕਿ ਅਠਾਰਾਂ ਸਤੰਬਰ ਤੋਂ ਬਾਅਦ ਸ੍ਰੀ ਗੋਇੰਦਵਾਲ ਸਾਹਿਬ ਸ਼ਤਾਬਦੀ ਸਮਾਗਮ ਹੈ, ਇਸ ਕਰਕੇ ਅਠਾਰਾਂ ਸਤੰਬਰ ਤੋਂ ਬਾਅਦ ਕਿਹਾ ਆ ਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖ਼ਤ ਸਾਹਿਬ ਹੋਏਗੀ ਤੇ ਉਹਦੇ ਵਿੱਚ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਤੇ ਅਹਿਮ ਖਬਰ ਪੰਜਾਬ ਦੀ ਸਿਆਸਤ, ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਸਿਰਮੌਰ ਤਖਤ ਹੈ ਸ੍ਰੀ ਅਕਾਲ ਤਖ਼ਤ ਸਾਹਿਬ, ਉਸ ਤੋਂ ਵੱਡੇ ਫੈਸਲੇ ਲਏ ਜਾਣਗੇ। ਸੋ ਫਿਲਹਾਲ ਦੇ ਤਿਆਰੀਆਂ ਚੱਲ ਰਹੀਆਂ ਨੇ ਕਿਉਂਕਿ ਸ਼ਤਾਬਦੀ ਸਮਾਗਮ ਹੈ ਤੇ ਉਸ ਤੋਂ ਬਾਅਦ ਹੁਣ ਜਿਹੜਾ ਆ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖ਼ਤ ਸਾਹਿਬ ਹੋਏਗੀ ਤੇ ਉਸ ਤੋਂ ਬਾਅਦ ਵੱਡੇ ਫੈਸਲੇ ਲਏ ਜਾਣਗੇ। ਸੁਖਬੀਰ ਬਾਦਲ ਨੂੰ, ਜਿਹਨੂੰ ਤਨਖਾਹੀਆ ਸੁਖਬੀਰ ਬਾਦਲ ਹੈ, ਉਹਦੀ ਕਿੰਨੀ ਤਨਖਾਹ ਹੋਏਗੀ ਇਹ ਵੀ ਡਿਸਾਈਡ ਹੋਏਗਾ। ਔਰ ਇਸ ਤੋਂ ਇਲਾਵਾ ਜਿਹੜੇ ਬਾਕੀ ਮੰਤਰੀ ਹੈ, ਕਿਉਂਕਿ ਅੱਜ ਉੱਥੇ ਬੀਬੀ ਜਗੀਰ ਕੌਰ ਵੀ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ ਆ। ਇੱਕ ਇੱਕ ਕਰਕੇ ਸਾਰੇ ਵਜ਼ੀਰ ਜਿਹੜੇ ਤਤਕਾਲੀ ਵਜ਼ੀਰ ਸੀਗੇ ਸੁਖਬੀਰ ਬਾਦਲ ਦੀ ਸਰਕਾਰ ਦੇ ਟਾਈਮ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਜਿਹੜੀਆਂ ਬੇਅਦਬੀਆਂ, ਵਿਪੱਤੀਆਂ ਤੇ ਬੜੇ ਸਿੱਖ ਕੌਮ ਦੇ ਲਈ ਕੋਝੇ ਫੈਸਲੇ ਲਏ ਗਏ, ਉਹਨਾਂ ਸਾਰਿਆਂ ਦੇ ਉੱਤੇ ਵਜ਼ੀਰਾਂ ਸਮੇਤ ਸੁਖਬੀਰ ਬਾਦਲ ਨੇ ਸਪਸ਼ਟੀਕਰਨ ਦਿੱਤਾ। ਤੇ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਲਾਇਆ ਗਿਆ। ਤੇ ਹੁਣ ਗੱਲ ਇਹ ਆ ਕਿ ਜਿਹੜੇ ਆ ਨਵੀਆਂ ਸਪਸ਼ਟੀਕਰਨ ਦੇ ਰਹੇ ਨੇ, ਇਹਨਾਂ ਨੂੰ ਕੀ ਲੱਗਦਾ ਕਿ ਇਹ ਵੀ ਤਨਖਾਹੀਆ ਲੱਗਣਗੇ? ਔਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਅਠਾਰਾਂ ਸਤੰਬਰ ਤੋਂ ਬਾਅਦ ਹੋਏਗੀ, ਕਿਉਂਕਿ ਸ਼ਤਾਬਦੀ ਸਮਾਗਮ ਹੈ, ਉਹ ਤੋਂ ਬਾਅਦ ਇਕੱਤਰਤਾ ਹੋਣ ਤੋਂ ਬਾਅਦ ਨਾਲ ਹੀ ਨਾਲ ਇਹਦੇ ਉੱਤੇ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਖਬਰ ਪੰਜਾਬ ਦੇ ਲਈ, ਜਿਹਨੂੰ ਪੰਜਾਬ ਉਡੀਕ ਰਿਹਾ ਸੀਗਾ। ਕਈ ਸਰਕਾਰਾਂ ਇਸ ਮੁੱਦੇ ਦੇ ਉੱਤੇ ਬਣੀਆਂ, ਕਈ ਵਿਗੜੀਆਂ, ਕਿਉਂਕਿ ਤਿੰਨ ਸਰਕਾਰਾਂ ਲਗਭਗ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਤੇ ਹੁਣ ਸ੍ਰੀ ਅਕਾਲ ਤਖਤ ਸਾਹਿਬ, ਸਿੱਖਾਂ ਦਾ ਸਿਰਮੌਰ ਤਖਤ, ਉਹਨਾਂ ਨੇ ਇੱਕ ਵਾਰ ਫਿਰ ਤੋਂ ਇਕੱਤਰਤਾ, ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ ਤੇ ਉਸ ਵਿੱਚ ਵੱਡੇ ਫੈਸਲੇ ਲਏ ਜਾਣਗੇ ਕਿ ਕਿਹਨੂੰ ਕਿਵੇਂ ਕਿਸ ਤਰੀਕੇ ਨਾਲ, ਤੇ ਸੁਖਬੀਰ ਬਾਦਲ ਜਿਹੜੇ ਪਹਿਲਾਂ ਤੋਂ ਤਨਖਾਹੀਆ ਨੇ, ਕਿੰਨੀ ਤਨਖਾਹ ਲਾਉਣੀ ਆ, ਇਹ ਵੀ ਜਿਹੜਾ ਦੇਖਿਆ ਜਾਏਗਾ ਕਿ ਸੁਖਬੀਰ ਬਾਦਲ ਦੀ ਤਨਖਾਹ ਕਿੰਨੀ ਹੋਏਗੀ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡੀ ਖਬਰ ਹੈ, ਪੰਜਾਬ ਲਈ ਬਹੁਤ ਵੱਡੀ ਖਬਰ ਹੈ। ਪੰਜਾਬ ਦੇ ਜੇ ਆਲੇ ਦੁਆਲੇ ਦੀ ਗੱਲ ਕੀਤੀ ਜਾਵੇ, ਕਿਉਂਕਿ ਜਿਹੜੇ ਸਿੱਖ ਪੂਰੀ ਦੁਨੀਆ 'ਚ ਰਹਿੰਦੇ ਨੇ ਉਹਨਾਂ ਦੇ ਲਈ ਬਹੁਤ ਵੱਡੀ ਖਬਰ ਹੈ ਕਿ ਅਠਾਰਾਂ ਸਤੰਬਰ ਤੋਂ ਬਾਅਦ ਸ੍ਰੀ ਗੋਇੰਦਵਾਲ ਸਾਹਿਬ ਸ਼ਤਾਬਦੀ ਸਮਾਗਮ ਹੈ, ਇਸ ਕਰਕੇ ਅਠਾਰਾਂ ਸਤੰਬਰ ਤੋਂ ਬਾਅਦ ਕਿਹਾ ਆ ਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਹਦੇ ਵਿੱਚ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਤੇ ਅਹਿਮ ਖਬਰ ਪੰਜਾਬ ਦੀ ਸਿਆਸਤ, ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਸਿਰਮੌਰ ਤਖਤ ਹੈ ਸ੍ਰੀ ਅਕਾਲ ਤਖਤ ਸਾਹਿਬ, ਉਸ ਤੋਂ ਵੱਡੇ ਫੈਸਲੇ ਲਏ ਜਾਣਗੇ। ਸੋ ਫਿਲਹਾਲ ਦੇ ਤਿਆਰੀਆਂ ਚੱਲ ਰਹੀਆਂ ਨੇ ਕਿਉਂਕਿ ਸ਼ਤਾਬਦੀ ਸਮਾਗਮ ਹੈ ਤੇ ਉਸ ਤੋਂ ਬਾਅਦ ਹੁਣ ਜਿਹੜਾ ਆ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਸ ਤੋਂ ਬਾਅਦ ਵੱਡੇ ਫੈਸਲੇ ਲਏ ਜਾਣਗੇ। ਸੁਖਬੀਰ ਬਾਦਲ ਨੂੰ, ਜਿਹਨੂੰ ਤਨਖਾਹੀਆ ਸੁਖਬੀਰ ਬਾਦਲ ਹੈ, ਉਹਦੀ ਕਿੰਨੀ ਤਨਖਾਹ ਹੋਏਗੀ ਇਹ ਵੀ ਡਿਸਾਈਡ ਹੋਏਗਾ। ਔਰ ਇਸ ਤੋਂ ਇਲਾਵਾ ਜਿਹੜੇ ਬਾਕੀ ਮੰਤਰੀ ਹੈ, ਕਿਉਂਕਿ ਅੱਜ ਉੱਥੇ ਬੀਬੀ ਜਗੀਰ ਕੌਰ ਵੀ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ ਆ। ਇੱਕ ਇੱਕ ਕਰਕੇ ਸਾਰੇ ਵਜ਼ੀਰ ਜਿਹੜੇ ਤਤਕਾਲੀ ਵਜ਼ੀਰ ਸੀਗੇ ਸੁਖਬੀਰ ਬਾਦਲ ਦੀ ਸਰਕਾਰ ਦੇ ਟਾਈਮ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਜਿਹੜੀਆਂ ਬੇਅਦਬੀਆਂ, ਵਿਪੱਤੀਆਂ ਤੇ ਬੜੇ ਸਿੱਖ ਕੌਮ ਦੇ ਲਈ ਕੋਝੇ ਫੈਸਲੇ ਲਏ ਗਏ, ਉਹਨਾਂ ਸਾਰਿਆਂ ਦੇ ਉੱਤੇ ਵਜ਼ੀਰਾਂ ਸਮੇਤ ਸੁਖਬੀਰ ਬਾਦਲ ਨੇ ਸਪਸ਼ਟੀਕਰਨ ਦਿੱਤਾ। ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਲਾਇਆ ਗਿਆ। ਤੇ ਹੁਣ ਗੱਲ ਇਹ ਆ ਕਿ ਜਿਹੜੇ ਆ ਨਵੀਆਂ ਸਪਸ਼ਟੀਕਰਨ ਦੇ ਰਹੇ ਨੇ, ਇਹਨਾਂ ਨੂੰ ਕੀ ਲੱਗਦਾ ਕਿ ਇਹ ਵੀ ਤਨਖਾਹੀਆ ਲੱਗਣਗੇ? ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਅਠਾਰਾਂ ਸਤੰਬਰ ਤੋਂ ਬਾਅਦ ਹੋਏਗੀ, ਕਿਉਂਕਿ ਸ਼ਤਾਬਦੀ ਸਮਾਗਮ ਹੈ, ਉਹ ਤੋਂ ਬਾਅਦ ਇਕੱਤਰਤਾ ਹੋਣ ਤੋਂ ਬਾਅਦ ਨਾਲ ਹੀ ਨਾਲ ਇਹਦੇ ਉੱਤੇ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਖਬਰ ਪੰਜਾਬ ਦੇ ਲਈ, ਜਿਹਨੂੰ ਪੰਜਾਬ ਉਡੀਕ ਰਿਹਾ ਸੀਗਾ। ਕਈ ਸਰਕਾਰਾਂ ਇਸ ਮੁੱਦੇ ਦੇ ਉੱਤੇ ਬਣੀਆਂ, ਕਈ ਵਿਗੜੀਆਂ, ਕਿਉਂਕਿ ਤਿੰਨ ਸਰਕਾਰਾਂ ਲਗਭਗ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਤੇ ਹੁਣ ਸ੍ਰੀ ਅਕਾਲ ਤਖਤ ਸਾਹਿਬ, ਸਿੱਖਾਂ ਦਾ ਸਿਰਮੌਰ ਤਖਤ, ਉਹਨਾਂ ਨੇ ਇੱਕ ਵਾਰ ਫਿਰ ਤੋਂ ਇਕੱਤਰਤਾ, ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ ਤੇ ਉਸ ਵਿੱਚ ਵੱਡੇ ਫੈਸਲੇ ਲਏ ਜਾਣਗੇ ਕਿ ਕਿਹਨੂੰ ਕਿਵੇਂ ਕਿਸ ਤਰੀਕੇ ਨਾਲ, ਤੇ ਸੁਖਬੀਰ ਬਾਦਲ ਜਿਹੜੇ ਪਹਿਲਾਂ ਤੋਂ ਤਨਖਾਹੀਆ ਨੇ, ਕਿੰਨੀ ਤਨਖਾਹ ਲਾਉਣੀ ਆ, ਇਹ ਵੀ ਜਿਹੜਾ ਦੇਖਿਆ ਜਾਏਗਾ ਕਿ ਸੁਖਬੀਰ ਬਾਦਲ ਦੀ ਤਨਖਾਹ ਕਿੰਨੀ ਹੋਏਗੀ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡੀ ਖਬਰ ਹੈ, ਪੰਜਾਬ ਲਈ ਬਹੁਤ ਵੱਡੀ ਖਬਰ ਹੈ। ਪੰਜਾਬ ਦੇ ਜੇ ਆਲੇ ਦੁਆਲੇ ਦੀ ਗੱਲ ਕੀਤੀ ਜਾਵੇ, ਕਿਉਂਕਿ ਜਿਹੜੇ ਸਿੱਖ ਪੂਰੀ ਦੁਨੀਆ 'ਚ ਰਹਿੰਦੇ ਨੇ ਉਹਨਾਂ ਦੇ ਲਈ ਬਹੁਤ ਵੱਡੀ ਖਬਰ ਹੈ ਕਿ ਅਠਾਰਾਂ ਸਤੰਬਰ ਤੋਂ ਬਾਅਦ ਸ੍ਰੀ ਗੋਇੰਦਵਾਲ ਸਾਹਿਬ ਸ਼ਤਾਬਦੀ ਸਮਾਗਮ ਹੈ, ਇਸ ਕਰਕੇ ਅਠਾਰਾਂ ਸਤੰਬਰ ਤੋਂ ਬਾਅਦ ਕਿਹਾ ਆ ਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਹਦੇ ਵਿੱਚ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਤੇ ਅਹਿਮ ਖਬਰ ਪੰਜਾਬ ਦੀ ਸਿਆਸਤ, ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਸਿਰਮੌਰ ਤਖਤ ਹੈ ਸ੍ਰੀ ਅਕਾਲ ਤਖਤ ਸਾਹਿਬ, ਉਸ ਤੋਂ ਵੱਡੇ ਫੈਸਲੇ ਲਏ ਜਾਣਗੇ। ਸੋ ਫਿਲਹਾਲ ਦੇ ਤਿਆਰੀਆਂ ਚੱਲ ਰਹੀਆਂ ਨੇ ਕਿਉਂਕਿ ਸ਼ਤਾਬਦੀ ਸਮਾਗਮ ਹੈ ਤੇ ਉਸ ਤੋਂ ਬਾਅਦ ਹੁਣ ਜਿਹੜਾ ਆ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ਼੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਸ ਤੋਂ ਬਾਅਦ ਵੱਡੇ ਫੈਸਲੇ ਲਏ ਜਾਣਗੇ। ਸੁਖਬੀਰ ਬਾਦਲ ਨੂੰ, ਜਿਹਨੂੰ ਤਨਖਾਹੀਆ ਸੁਖਬੀਰ ਬਾਦਲ ਹੈ, ਉਹਦੀ ਕਿੰਨੀ ਤਨਖਾਹ ਹੋਏਗੀ ਇਹ ਵੀ ਡਿਸਾਈਡ ਹੋਏਗਾ। ਔਰ ਇਸ ਤੋਂ ਇਲਾਵਾ ਜਿਹੜੇ ਬਾਕੀ ਮੰਤਰੀ ਹੈ, ਕਿਉਂਕਿ ਅੱਜ ਉੱਥੇ ਬੀਬੀ ਜਗੀਰ ਕੌਰ ਵੀ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ ਆ। ਇੱਕ ਇੱਕ ਕਰਕੇ ਸਾਰੇ ਵਜ਼ੀਰ ਜਿਹੜੇ ਤਤਕਾਲੀ ਵਜ਼ੀਰ ਸੀਗੇ ਸੁਖਬੀਰ ਬਾਦਲ ਦੀ ਸਰਕਾਰ ਦੇ ਟਾਈਮ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਜਿਹੜੀਆਂ ਬੇਅਦਬੀਆਂ, ਵਿਪੱਤੀਆਂ ਤੇ ਬੜੇ ਸਿੱਖ ਕੌਮ ਦੇ ਲਈ ਕੋਝੇ ਫੈਸਲੇ ਲਏ ਗਏ, ਉਹਨਾਂ ਸਾਰਿਆਂ ਦੇ ਉੱਤੇ ਵਜ਼ੀਰਾਂ ਸਮੇਤ ਸੁਖਬੀਰ ਬਾਦਲ ਨੇ ਸਪਸ਼ਟੀਕਰਨ ਦਿੱਤਾ। ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਲਾਇਆ ਗਿਆ। ਤੇ ਹੁਣ ਗੱਲ ਇਹ ਆ ਕਿ ਜਿਹੜੇ ਆ ਨਵੀਆਂ ਸਪਸ਼ਟੀਕਰਨ ਦੇ ਰਹੇ ਨੇ, ਇਹਨਾਂ ਨੂੰ ਕੀ ਲੱਗਦਾ ਕਿ ਇਹ ਵੀ ਤਨਖਾਹੀਆ ਲੱਗਣਗੇ? ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਅਠਾਰਾਂ ਸਤੰਬਰ ਤੋਂ ਬਾਅਦ ਹੋਏਗੀ, ਕਿਉਂਕਿ ਸ਼ਤਾਬਦੀ ਸਮਾਗਮ ਹੈ, ਉਹ ਤੋਂ ਬਾਅਦ ਇਕੱਤਰਤਾ ਹੋਣ ਤੋਂ ਬਾਅਦ ਨਾਲ ਹੀ ਨਾਲ ਇਹਦੇ ਉੱਤੇ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਖਬਰ ਪੰਜਾਬ ਦੇ ਲਈ, ਜਿਹਨੂੰ ਪੰਜਾਬ ਉਡੀਕ ਰਿਹਾ ਸੀਗਾ। ਕਈ ਸਰਕਾਰਾਂ ਇਸ ਮੁੱਦੇ ਦੇ ਉੱਤੇ ਬਣੀਆਂ, ਕਈ ਵਿਗੜੀਆਂ, ਕਿਉਂਕਿ ਤਿੰਨ ਸਰਕਾਰਾਂ ਲਗਭਗ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਤੇ ਹੁਣ ਸ੍ਰੀ ਅਕਾਲ ਤਖਤ ਸਾਹਿਬ, ਸਿੱਖਾਂ ਦਾ ਸਿਰਮੌਰ ਤਖਤ, ਉਹਨਾਂ ਨੇ ਇੱਕ ਵਾਰ ਫਿਰ ਤੋਂ ਇਕੱਤਰਤਾ, ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ ਤੇ ਉਸ ਵਿੱਚ ਵੱਡੇ ਫੈਸਲੇ ਲਏ ਜਾਣਗੇ ਕਿ ਕਿਹਨੂੰ ਕਿਵੇਂ ਕਿਸ ਤਰੀਕੇ ਨਾਲ, ਤੇ ਸੁਖਬੀਰ ਬਾਦਲ ਜਿਹੜੇ ਪਹਿਲਾਂ ਤੋਂ ਤਨਖਾਹੀਆ ਨੇ, ਕਿੰਨੀ ਤਨਖਾਹ ਲਾਉਣੀ ਆ, ਇਹ ਵੀ ਜਿਹੜਾ ਦੇਖਿਆ ਜਾਏਗਾ ਕਿ ਸੁਖਬੀਰ ਬਾਦਲ ਦੀ ਤਨਖਾਹ ਕਿੰਨੀ ਹੋਏਗੀ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡੀ ਖਬਰ ਹੈ, ਪੰਜਾਬ ਲਈ ਬਹੁਤ ਵੱਡੀ ਖਬਰ ਹੈ। ਪੰਜਾਬ ਦੇ ਜੇ ਆਲੇ ਦੁਆਲੇ ਦੀ ਗੱਲ ਕੀਤੀ ਜਾਵੇ, ਕਿਉਂਕਿ ਜਿਹੜੇ ਸਿੱਖ ਪੂਰੀ ਦੁਨੀਆ 'ਚ ਰਹਿੰਦੇ ਨੇ, ਉਹਨਾਂ ਦੇ ਲਈ ਬਹੁਤ ਵੱਡੀ ਖਬਰ ਹੈ ਕਿ ਅਠਾਰਾਂ ਸਤੰਬਰ ਤੋਂ ਬਾਅਦ ਸ੍ਰੀ ਗੋਇੰਦਵਾਲ ਸਾਹਿਬ ਸ਼ਤਾਬਦੀ ਸਮਾਗਮ ਹੈ, ਇਸ ਕਰਕੇ ਅਠਾਰਾਂ ਸਤੰਬਰ ਤੋਂ ਬਾਅਦ ਕਿਹਾ ਆ ਤੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਹੋਏਗੀ ਤੇ ਉਹਦੇ ਵਿੱਚ ਵੱਡੇ ਫੈਸਲੇ ਲਏ ਜਾਣਗੇ। ਸੋ ਬਹੁਤ ਵੱਡੀ ਤੇ ਅਹਿਮ ਖਬਰ ਪੰਜਾਬ ਦੀ ਸਿਆਸਤ, ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਸਿਰਮੌਰ ਤਖਤ ਹੈ ਸ੍ਰੀ ਅਕਾਲ ਤਖਤ ਸਾਹਿਬ, ਉਸ ਤੋਂ ਵੱਡੇ ਫੈਸਲੇ ਲਏ ਜਾਣਗੇ। ਸੋ ਫਿਲਹਾਲ ਦੇ ਤਿਆਰੀਆਂ।